ਪਿਆਰ ਭਰੀ ਸਤਿ ਸ੍ਰੀ ਅਕਾਲ। ਕਿਸੇ ਨੇ ਐਡ ਲਾਉਣੀ ਤਾਂ ਫਿਰ ਪੋਸਟਰ ਤੇ ਨੰਬਰ ਚੱਲੀ ਜਾਂਦਾ, ਪੰਜ ਤੋਂ ਸੱਤ ਫੋਟੋਆਂ ਭੇਜ ਦਿਆ ਕਰੋ। Video like, share, comment, channel follow ਕਰ ਦਿਆ ਕਰੋ। ਤੇ ਆਪਾਂ ਲੈ ਕੇ ਆਏ ਹਾਂ ਪੰਜ ਤੋਂ ਛੇ ਚੀਜ਼ਾਂ, ਚਾਰ ਤੋਂ ਪੰਜ ਚੀਜ਼ਾਂ। ਵੀਡੀਓ ਸਾਰੀ ਵੇਖੋ, ਸਕਿੱਪ ਨਾ ਕਰਿਓ, ਲਾਈਕ, ਸ਼ੇਅਰ, ਕਮੈਂਟ ਕਰ ਦਿਓ। ਇੱਕੀ ਫੁੱਟਾ ਟਰਾਲਾ ਤੇ ਸੱਤ ਫੁੱਟ ਚੌੜਾ ਏਰੀਆ ਤੇ ਕੋਕਾ ਪੀ ਟਰਾਲਾ, ਕਿਸੇ ਵੀਰ ਭਾਈ ਨੇ ਲੈਣਾ ਵੀ ਤਾਂ ਸੰਪਰਕ ਕਰ ਸਕਦੇ ਆ। ਹੁਸ਼ਿਆਰਪੁਰ ਏਰੀਆ ਵੀਰ ਦਾ ਤੇ ਇੱਕੀ ਸੱਤ ਟਰਾਲਾ, ਹੁਸ਼ਿਆਰਪੁਰ ਏਰੀਆ, ਜ਼ਿਲ੍ਹਾ ਹੁਸ਼ਿਆਰਪੁਰ। ਤੇ ਦਸ ਇੰਚੀ ਗਾਡਰ ਦਾ ਨੜੀ ਹੱਬ, ਰੇਲ ਦਾ ਹਿੱਸਾ, ਵੀਹ ਬਾਈ ਦੇ ਬੈਰਿੰਗ, ਤਿੰਨ ਫੁੱਟ ਬੈੱਡ, ਦੋ ਫੁੱਟ ਵਾੜ, ਬੇਲਚੇ ਲੱਗੇ ਆ, ਵੀਲ ਕਵਰ ਪਏ ਵੇ ਆ, ਵੱਡਾ ਟੂਲ ਬਾਕਸ ਲੱਗਿਆ, ਮੰਜਾ ਲੱਗਿਆ ਵਾ। ਗੰਨੇ ਵਾਲੇ ਵੀਰਾਂ ਵਾਸਤੇ ਟਰਾਲਾ ਪੂਰਾ ਹੈਵੀ ਤੋਂ ਭਾਰਾ ਟਰਾਲਾ ਬਣਿਆ। ਕਿਸੇ ਵੀਰ ਭਾਈ ਨੇ ਲੈਣਾ ਵੀ ਤਾਂ ਸੰਪਰਕ ਕਰ ਸਕਦੇ ਆ। ਤਿੰਨ ਤਿੰਨ ਲਾਈਟਾਂ ਸਾਈਡਾਂ ਦੇ ਲੱਗੀਆਂ, ਸਾਈਡਾਂ ਦੇ ਵੀ ਲਾਈਟਾਂ ਲੱਗੀਆਂ, ਤਿੰਨ ਤਿੰਨ ਪਿੱਛੇ ਲੱਗੀਆਂ ਵਾਂ, ਥੱਲੇ ਲੱਗੀਆਂ ਤੇ ਸਾਈਡਾਂ ਦੇ ਲੱਗੀਆਂ। ਪਚਵੰਜਾ ਇੰਚ ਮੱਛੀ ਹੁੱਕ, ਕਿੱਥੇ ਗੁੱਲਾ ਪੈਂਦਾ ਚਾਰ ਇੰਚੀ ਤੇ ਤਿੰਨ ਫੁੱਟ ਬੈੱਡ। ਸਾਰਾ ਟਰਾਲਾ ਲੇਜ਼ਰ ਕੱਟ ਨਾਲ ਬਣਿਆ ਵਾ ਤੇ ਹੈਵੀ ਤੋਂ ਭਾਰਾ ਟਰਾਲਾ। ਕਿਸੇ ਵੀਰ ਭਾਈ ਨੇ ਲੈਣਾ ਵੀ ਤਾਂ ਸੰਪਰਕ ਕਰ ਸਕਦੇ ਆ। ਤੇ ਏਰੀਆ ਹੈਗਾ, ਤੁਹਾਨੂੰ ਦੱਸਤਾ ਪਹਿਲਾਂ, ਹੁਸ਼ਿਆਰਪੁਰ ਏਰੀਆ ਵੀਰ ਦਾ। ਤੇ ਕਿਸੇ ਵੀਰ ਭਾਈ ਨੇ ਲੈਣਾ ਹੋਵੇ ਵੀ ਤਾਂ ਸੰਪਰਕ ਕਰ ਸਕਦੇ ਆ। ਰੇਟ ਦੀ ਗੱਲ ਕਰੀਏ ਆਪਾਂ, ਰੇਟ ਹੈਗਾ ਦੋ ਤਿੰਨ ਲੱਖ ਤੇ ਸੱਤਰ ਹਜ਼ਾਰ ਰੁਪਈਆ। ਕਿਹੜਾ ਪੰਜਾਂ ਬੰਦਿਆਂ ਨੂੰ ਵੀਡੀਓ ਸ਼ੇਅਰ ਕਰਕੇ ਜਾਊ, ਚੈਨਲ ਫੋਲੋ ਕਰਕੇ ਜਾਊਗਾ, ਪੰਜ ਹਜ਼ਾਰ ਰੁਪਈਆ ਲੈਸ ਕਰ ਦੇਣਗੇ, ਤਿੰਨ ਲੱਖ ਸੱਤਰ ਹਜ਼ਾਰ। ਵੀਡੀਓ ਸਾਰੀ ਬਿਲਕੁਲ ਸਟੈਪ। ਐਦੋਂ ਗਾਂਹ ਆਪਾਂ ਲੈ ਕੇ ਆਏ ਤਿੰਨ ਚੀਜ਼ਾਂ ਇੱਕੇ ਵੀਰ ਦੀਆਂ ਤੇ ਜ਼ਿਲ੍ਹਾ ਮੋਗਾ, ਪਿੰਡ ਮਾਣੂਕੀ। ਤੇ ਪੰਜ ਸੌ ਪਚਾਸੀ ਟਰੈਕਟਰ ਆ, ਦੋ ਹਜ਼ਾਰ ਦੋ ਮਾਡਲ ਆ, ਇੰਜਣ ਗੇਅਰ ਲਿਫਟ ਦਾ ਓਕੇ ਆ ਤੇ ਸੱਤਰ ਅੱਸੀ ਪੈਸੇ ਟਾਇਰ ਆ, ਰੰਗ ਪੇਂਟ ਦਾ ਸਾਰਾ ਟਰੈਕਟਰ ਨੀਰ ਆ ਜਾਂ ਡੀ I. ਤੇ ਕੋਕਾ ਪੀ ਟਰੈਕਟਰ ਦੋ ਹਜ਼ਾਰ ਦੋ ਮਾਡਲ ਆ, ਵਾਹ ਕੇ ਲੈ ਸਕਦੇ ਆ, ਇੱਕ ਰੁਪਈਏ ਦਾ ਨੁਕਸ ਨਹੀਂ ਟਰੈਕਟਰ ਦੇ ਵਿੱਚ। ਕੋਕਾ ਪੀ ਟਰੈਕਟਰ ਆ ਆਪਾਂ ਤੇ ਇੰਜਣ ਪੰਜਾਬ ਨੰਬਰ, ਡਬਲ ਪੱਟੀ ਡੰਡਾ ਨਾਲ ਤੇ ਦੋ ਹਜ਼ਾਰ ਦੋ ਮਾਡਲ ਆ ਤੇ ਪੰਜ ਸੌ ਪਚਾਸੀ ਟਰੈਕਟਰ ਆ, ਇੰਜਣ ਇੰਜਣ ਅੱਸੀ ਪੰਜ ਪਚਾਸੀ ਤੇ ਕੋਕਾ ਪੀ ਟਰੈਕਟਰ ਆ। ਕਿਸੇ ਵੀਰ ਭਾਈ ਨੇ ਲੈਣਾ ਵੀ ਤਾਂ ਸੰਪਰਕ ਕਰ ਸਕਦੇ ਆ। ਪੱਕੇ ਟਾਇਰ ਆ, ਸੱਤਰ ਅੱਸੀ ਪੈਸੇ, ਤੇਰਾਂ ਦੇ ਟਾਇਰਾਂ 'ਚ ਆ, ਚੌਦਾਂ ਦੇ। ਤੇ ਰੇਟ ਦੀ ਗੱਲ ਕਰੀਏ ਆਪਾਂ, ਰੇਟ ਹੈਗਾ ਇਹਦਾ ਦੋ ਲੱਖ ਤੇ ਸੱਤਰ ਹਜ਼ਾਰ। ਕਿਹੜਾ ਪੰਜਾਂ ਬੰਦਿਆਂ ਨੂੰ ਵੀਡੀਓ ਸ਼ੇਅਰ ਕਰਕੇ ਜਾਊ, ਚੈਨਲ ਫੋਲੋ ਕਰਕੇ ਜਾਊ, ਪੰਜ ਹਜ਼ਾਰ ਰੁਪਈਆ ਲੈਸ ਕਰ ਦੇਣਗੇ। ਗਿਆਰਾਂ ਸਾਢੇ ਛੇ ਦਾ ਟਰਾਲਾ ਪੂਰਾ ਵਧੀਆ ਤੇ ਜ਼ਿਲ੍ਹਾ ਮੋਗਾ, ਪਿੰਡ ਮਾਣੂਕੀ, ਇੱਕੇ ਵੀਰ ਕੋਲ ਤਿੰਨ ਸੰਦ ਆ। ਗਿਆਰਾਂ ਸਾਢੇ ਛੇ ਦਾ ਟਰਾਲਾ, ਦਸ ਇੰਚੀ ਗਾਡਰ ਆ ਤੇ ਚਾਰ ਇੰਚੀ ਹਿੱਸਾ ਇਹਦਾ, ਸਿੰਗਲ ਪੰਪ 'ਚ ਆ। ਲੈਫਟ ਵਾਲਾ ਟਰਾਲਾ ਕਿਸੇ ਵੀਰ ਭਾਈ ਨੇ ਲੈਣਾ ਹੋਵੇ, ਵੀਰ ਨਾਲ ਸੰਪਰਕ ਕਰ ਸਕਦੇ ਆ। ਪੂਰਾ ਸਾਫ ਟਰਾਲਾ ਪਿਆ ਤੇ ਹੈਵੀ ਤੋਂ ਭਾਰਾ ਟਰਾਲਾ ਬਣਿਆ ਵਾ। ਸਾਰੀ ਜਾਣਕਾਰੀ ਫੋਨ ਲਾ ਕੇ ਲੈ ਸਕਦੇ ਆ। ਤੇ ਗਿਆਰਾਂ ਸਾਢੇ ਛੇ ਦਾ ਦਸ ਨੜੀ ਦਸ ਇੰਚੀ ਗਾਡਰ, ਤਿੰਨ ਫੁੱਟ ਬੈੱਡ, ਦੋ ਫੁੱਟ ਵਾੜ, ਚਾਰ ਇੰਚੀ ਹਿੱਸਾ, ਦਸ ਨੜੀ ਹੱਬ ਆ ਇਹਦੀ ਤੇ ਪੂਰਾ ਭਾਰਾ ਟਰਾਲਾ। ਆਪਾਂ ਰੇਟ ਦੀ ਗੱਲ ਕਰੀਏ, ਰੇਟ ਹੈਗਾ ਇਹਦਾ ਇੱਕ ਲੱਖ ਤੇ ਸੱਤਰ ਹਜ਼ਾਰ ਰੁਪਈਆ। ਕਿਹੜਾ ਪੰਜਾਂ ਬੰਦਿਆਂ ਨੂੰ ਵੀਡੀਓ ਸ਼ੇਅਰ ਕਰਕੇ ਜਾਊ, ਚੈਨਲ ਫੋਲੋ ਕਰਕੇ ਜਾਊਗਾ, ਪੰਜ ਹਜ਼ਾਰ ਰੁਪਈਆ ਲੈਸ ਕਰ ਦੇਣਗੇ। ਪੂਰਾ ਭਾਰਾ ਟਰਾਲਾ, ਜ਼ਿਲ੍ਹਾ ਮੋਗਾ, ਪਿੰਡ ਮਾਣੂਕੀ, ਉੱਥੇ ਖੜਾ। ਕਿਸੇ ਵੀਰ ਭਾਈ ਨੇ ਲੈਣਾ ਹੋਵੇ, ਵੀਰ ਨਾਲ ਸੰਪਰਕ ਕਰ ਸਕਦੇ ਆ। ਤੇ ਪੂਰਾ ਵਧੀਆ ਟਰਾਲਾ, ਜੌਂਡੀਅਰ ਵਾਲਾ ਰੰਗ ਕੀਤਾ ਵਾ। ਇੱਕ ਟਰੈਕਟਰ ਹੈ ਵੀਰ ਕੋਲ ਜੌਂਡੀਅਰ ਹੀ ਤੇ ਰੇਟ ਹੈਗਾ ਇੱਕ ਲੱਖ ਤੇ ਸੱਤਰ ਹਜ਼ਾਰ। ਕਿਹੜਾ ਪੰਜਾਂ ਬੰਦੇ ਨੂੰ ਵੀਡੀਓ ਸ਼ੇਅਰ ਕਰਕੇ ਜਾਊ, ਚੈਨਲ ਫੋਲੋ ਕਰਕੇ ਜਾਊ, ਪੰਜ ਹਜ਼ਾਰ ਰੁਪਈਆ ਲੈਸ ਕਰ ਦੇਣਗੇ। ਚੰਗੇ ਟਾਇਰ ਆ ਕਣਕ ਝੋਨੇ ਵਾਲੇ। ਵੀਡੀਓ ਸਾਰੀ ਵੇਖੋ, ਸਕਿੱਪ ਨਾ ਕਰੋ, ਲਾਈਕ, ਸ਼ੇਅਰ, ਕਮੈਂਟ ਕਰ। ਅੱਸੀ ਨੱਬੇ ਪੈਸੇ ਟਾਇਰ ਆ, ਪੰਜਾਹ ਪੰਜਾਹ ਦਾ ਜੌਂਡੀਅਰ ਆ, ਦੋ ਹਜ਼ਾਰ ਬਾਰਾਂ ਮਾਡਲ ਆ। ਇੰਜਣ ਗੇਅਰ ਲਿਫਟ ਦਾ ਓਕੇ ਆ, ਵਾਹ ਕੇ ਲੈ ਸਕਦੇ, ਇੱਕ ਰੁਪਈਏ ਦਾ ਨੁਕਸ ਨਹੀਂ ਟਰੈਕਟਰ ਦੇ ਵਿੱਚ। ਕੋਕਾ ਵੀ ਟਰੈਕਟਰ ਆ, ਕਿਸੇ ਵੀਰ ਭਾਈ ਨੇ ਲੈਣਾ ਹੋਵੇ, ਵੀਰ ਨਾਲ ਸੰਪਰਕ ਕਰ ਸਕਦੇ ਆ। ਦੋ ਹਜ਼ਾਰ ਬਾਰਾਂ ਮਾਡਲ, ਪੰਜਾਹ ਪੰਜਾਹ John Deere, engine gear lift ਦਾ ਓਕੇ ਆ, ਵਾਹ ਕੇ ਲੈ ਸਕਦੇ ਆ। ਤੇ ਡਬਲ ਪੱਟੀ ਡੰਡਾ ਨਾਲ, ਟਾਪ ਲਿੰਕ, ਪੂਰਾ ਭਾਰਾ ਬੰਪਰ ਲੱਗਿਆ ਵਾ ਤੇ ਚੰਗੇ ਟਾਇਰ ਅੱਸੀ ਨੱਬੇ ਪੈਸੇ ਤੇ ਪੂਰਾ ਟਰੈਕਟਰ ਨਹੀਂ ਰਾਜਾ ਤੇ ਰੰਗ ਪੇਂਟ ਦਾ ਸਾਰੇ ਕਾਸੇ ਦਾ, ਪੇਪਰ ਟਰੈਕਟਰ ਦੇ ਓਕੇ ਆ ਤੇ ਸਾਰਾ ਕੁਝ ਟਰੈਕਟਰ ਦਾ ਓਕੇ, ਸਾਰਾ ਕੁਛ ਵਾਹ ਕੇ ਲੈ ਸਕਦੇ, ਇੱਕ ਰੁਪਈਏ ਦਾ ਨੁਕਸ ਨਹੀਂ ਟਰੈਕਟਰ ਦੇ ਵਿੱਚ। ਆਪਾਂ ਰੇਟ ਦੀ ਗੱਲ ਕਰੀਏ, ਰੇਟ ਹੈਗਾ ਚਾਰ ਤਿੰਨ ਲੱਖ ਤੇ ਨੱਬੇ ਹਜ਼ਾਰ ਰੁਪਈਆ। ਕਿਹੜਾ ਪੰਜਾਂ ਬੰਦਿਆਂ ਦੇ ਵੀਡੀਓ ਸ਼ੇਅਰ ਕਰਕੇ ਜਾਊ, ਚੈਨਲ ਫੋਲੋ ਕਰਕੇ ਜਾਊਗਾ, ਪੰਜ ਹਜ਼ਾਰ ਰੁਪਈਆ ਲੈਸ ਕਰ ਦੇਣਗੇ। ਚਾਰ ਲੱਖ ਤੇ ਨੱਬੇ ਹਜ਼ਾਰ ਰੁਪਈਆ ਰੇਟ ਆ। ਕਿਹੜਾ ਪੰਜਾਂ ਬੰਦੇ ਵੀਡੀਓ ਲੈ ਕੇ।